ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ। ਗਿਆਰਾਂ ਅਗਸਤ ਤੋਂ ਲੈ ਕੇ ਪੰਜਾਬ ਦਾ ਮੌਸਮ ਆਉਂਦੇ ਦਿਨਾਂ ਵਿੱਚ ਕਿਵੇਂ ਦਾ ਰਹੇਗਾ, ਗੱਲ ਕਰਾਂਗੇ ਹਾਲਾਤਾਂ ਦੀ। ਤਿੰਨ ਤੋਂ ਚਾਰ ਦਿਨ ਦੀ ਜਾਣਕਾਰੀ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਬੱਦਲਵਾਈ ਹਲਕੇ ਦਰਮਿਆਨੇ ਰੂਪ ਦੇ ਵਿੱਚ ਪੰਜਾਬ ਦੇ ਉੱਪਰ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਕਾਰਨ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਵਿੱਚ ਸਾਨੂੰ ਮੀਂਹ ਦੀਆਂ ਖਬਰਾਂ ਦੇਖਣ ਨੂੰ ਮਿਲ ਰਹੀਆਂ ਨੇ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ ਜੀ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਸਾਡੀ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤੇ ਕਮੈਂਟ ਬਾਕਸ ਵਿੱਚ ਇੱਕ ਹਾਈਪ ਦਾ ਬਟਨ ਵੀ ਹੈ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਤਾਂ ਉਸ ਹਾਈਪ ਦੇ ਬਟਨ ਨੂੰ ਕਲਿੱਕ ਕਰੋ। ਸਾਨੂੰ ਵੱਧ ਤੋਂ ਵੱਧ ਪੁਆਇੰਟ ਮਿਲਣਗੇ ਵੀਡੀਓ ਨੂੰ, ਤਾਂ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਹੋਵੇਗੀ ਤੇ ਬਾਕੀ ਦਰਸ਼ਕਾਂ ਤੱਕ ਪਹੁੰਚਦੀ ਹੋਵੇਗੀ। ਹੁਣ ਅਸਾਂ ਗੱਲ ਕਰਦੇ ਹਾਂ ਜੀ ਆਉਂਦੇ ਦਿਨਾਂ ਦੇ ਮੌਸਮ ਦੇ ਹਾਲਾਤਾਂ ਦੀ। ਗਿਆਰਾਂ ਅਗਸਤ ਦੀ ਅਗਰ ਗੱਲ ਕੀਤੀ ਜਾਵੇ ਤਾਂ ਤਾਜ਼ਾ ਸੈਟਲਾਈਟ ਇਮੇਜ ਜੋ ਪ੍ਰਾਪਤ ਹੋ ਰਹੀਆਂ ਨੇ ਉਹਦੇ ਮੁਤਾਬਕ ਅਤੇ ਜੋ ਅਲਰਟ ਪ੍ਰਾਪਤ ਹੋਏ ਨੇ, ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ, ਮੋਹਾਲੀ ਅਤੇ ਨਵਾਂ ਸ਼ਹਿਰ ਦੇ ਬਹੁਤ ਸਾਰੇ ਇਲਾਕੇ ਵਿੱਚ ਸਾਨੂੰ ਤਗੜਾ ਮੀਂਹ ਲਗਾਤਾਰ ਦੇਖਣ ਨੂੰ ਮਿਲੇਗਾ। ਝੜੀਨੁਮਾ ਮਾਹੌਲ ਸਾਨੂੰ ਦੇਖਣ ਨੂੰ ਮਿਲ ਸਕਦਾ ਗਿਆਰਾਂ ਤਰੀਕ ਨੂੰ, ਤੇ ਜਿਸ ਦੇ ਕਾਰਨ ਇਹਨਾਂ ਇਲਾਕਿਆਂ ਵਿੱਚ ਵਧੀਆ ਬੱਦਲਵਾਈ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ। ਬਾਕੀ ਤੁਸੀਂ ਦੇਖੋ ਕਿ ਪੂਰੇ ਪੰਜਾਬ ਦੇ ਵਧੀਆ ਤਰੀਕੇ ਨਾਲ ਬੱਦਲਵਾਈ ਦਾ ਮਾਹੌਲ ਬਣਿਆ ਰਹੇਗਾ। ਖਾਸ ਤੌਰ ਤੇ ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਫਤਿਹਗੜ੍ਹ, ਮੋਹਾਲੀ, ਪਟਿਆਲਾ ਅਤੇ ਸੰਗਰੂਰ ਵਿੱਚ ਵਧੀਆ ਕਿਤੇ ਮੀਂਹ ਦੀ ਉਮੀਦ ਸਾਨੂੰ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਕਾਰਨ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਵਧੀਆ ਰੂਪ ਨਾਲ ਮੀਂਹ ਹੋਵੇਗਾ ਤੇ ਮੀਂਹ ਦੇ ਨਾਲ ਨਾਲ ਕਿਤੇ ਨਾ ਕਿਤੇ ਗਰਮੀ ਤੋਂ ਰਾਹਤ ਪੰਜਾਬ ਵਾਸੀਆਂ ਨੂੰ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਆਉਂਦੇ ਦਿਨਾਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਬਾਰਾਂ ਤਰੀਕ ਨੂੰ ਥੋੜ੍ਹਾ ਜਿਹਾ ਸਿਸਟਮ ਬਦਲ ਰਿਹਾ ਹੈ, ਜਿਹਦੇ ਵਿੱਚ ਸਾਨੂੰ ਦੇਖਣ ਨੂੰ ਮਿਲੇਗਾ ਕਿ ਪਠਾਨਕੋਟ ਦੇ ਵਿੱਚ ਤਾਂ ਮੀਂਹ ਤਗੜੇ ਰੂਪ ਵਿੱਚ ਦੇਖਣ ਨੂੰ ਮਿਲ ਸਕਦਾ, ਪਰ ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ ਤੇ ਬਠਿੰਡਾ ਵਿੱਚ ਨਾ ਮਾਤਰ ਮੀਂਹ ਦੀ ਉਮੀਦ ਹੈ। ਕਾਫੀ ਕਮਜ਼ੋਰ ਸਿਸਟਮ ਇਹਨਾਂ ਇਲਾਕਿਆਂ ਵਿੱਚ ਦਿਖਾਈ ਦੇ ਰਿਹਾ, ਜਿਸ ਦੇ ਕਾਰਨ ਕਿਸੇ ਤਰੀਕੇ ਦੀ ਵੀ ਉਮੀਦ ਮੀਂਹ ਦੀ ਭਾਰੀ ਇਹਨਾਂ ਇਲਾਕਿਆਂ ਵਿੱਚ ਦਿਖਾਈ ਨਹੀਂ ਦੇ ਰਹੀ। ਪਰ ਬਾਕੀ ਪੰਜਾਬ ਦੀ ਅਗਰ ਗੱਲ ਕੀਤੀ ਜਾਵੇ ਤਾਂ ਠੀਕ ਠਾਕ ਬੱਦਲਵਾਈ ਬਣੀ ਰਹੇਗੀ। ਮੇਨ ਤੌਰ ਤੇ ਗੁਰਦਾਸਪੁਰ, ਹੁਸ਼ਿਆਰਪੁਰ, ਰੂਪਨਗਰ, ਪਟਿਆਲਾ, ਸੰਗਰੂਰ ਇਹ ਇਲਾਕੇ ਹੋਣਗੇ ਜਿਨ੍ਹਾਂ ਵਿੱਚ ਵਧੀਆ ਬੱਦਲਵਾਈ ਹੋਵੇਗੀ। ਕਿਣਮਣ ਕਣੀ ਦੇ ਚਾਂਸ ਬਣੇ ਰਹਿਣਗੇ, ਓਵਰਕਾਸਟ ਕੰਡੀਸ਼ਨਾਂ ਰਹਿਣਗੀਆਂ। ਅਗਰ ਗੱਲ ਕੀਤੀ ਜਾਵੇ ਤਾਪਮਾਨ ਦੀ ਤਾਂ ਇਹ ਇਲਾਕਾ ਜਿੰਨਾ ਵੀ ਹੈ, ਇਹ ਸਾਰੇ ਇਲਾਕੇ ਵਿੱਚ ਤਾਪਮਾਨ ਬੱਤੀ ਤੋਂ ਤੇਤੀ ਡਿਗਰੀ, ਪਰ ਫਾਜ਼ਿਲਕਾ, ਫਿਰੋਜ਼ਪੁਰ ਇਹ ਵਾਲੇ ਇਲਾਕੇ, ਤਰਨਤਾਰਨ ਦੀ ਬੈਲਟ ਜਿਹੜੀ ਹੈ ਜਿਨ੍ਹਾਂ ਵਿੱਚ ਮੀਂਹ ਦੀ ਉਮੀਦ ਨਹੀਂ ਹੈ, ਇਹਨਾਂ ਵਿੱਚ ਪੈਂਤੀ ਡਿਗਰੀ ਤੱਕ ਤਾਪਮਾਨ ਜਾਂ ਅਠੱਤੀ ਚਾਲੀ ਤੱਕ ਵੀ ਤਾਪਮਾਨ ਜਾ ਸਕਦਾ ਹੈ। ਆਉਂਦੇ ਦਿਨ ਦੀ ਗੱਲ ਕਰੀਏ ਅਗਰ ਤੇਰਾਂ ਅਗਸਤ ਦੀ, ਤੇਰਾਂ ਅਗਸਤ ਨੂੰ ਇੱਕ ਸਿਸਟਮ ਫੇਰ ਤੋਂ ਪੰਜਾਬ ਵੱਲ ਕੂਚ ਕਰ ਰਹੇ ਨੇ, ਜਿਨ੍ਹਾਂ ਵਿੱਚ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ ਤੇ ਮੋਹਾਲੀ ਵਿੱਚ ਭਾਰੀ ਮੀਂਹ ਦੀ ਉਮੀਦ ਇੱਕ ਵਧੀਆ ਤਰੀਕੇ ਨਾਲ ਬਣਦੀ ਹੋਈ ਦਿਖਾਈ ਦੇ ਰਹੀ ਹੈ। ਤਗੜਾ ਸਿਸਟਮ ਲੱਗਣ ਜਾ ਰਿਹਾ ਹੈ ਤੇ ਨਾਲ ਦੀ ਨਾਲ ਪੂਰੇ ਪੰਜਾਬ ਦੇ ਵਿੱਚ ਬੱਦਲਵਾਈ ਬਣੀ ਰਹੇਗੀ, ਜਿਹਦੇ ਵਿੱਚ ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਫਤਿਹਗੜ੍ਹ, ਪਟਿਆਲਾ ਤੇ ਸੰਗਰੂਰ ਵਿੱਚ ਵੀ ਭਾਰੀ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਤਗੜਾ ਸਿਸਟਮ ਲੱਗਣ ਜਾ ਰਿਹਾ ਤੇ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਆਵੇਗੀ ਤੇਰਾਂ ਅਗਸਤ ਨੂੰ। ਤੁਸੀਂ ਦੇਖ ਰਹੇ ਹੋ ਕਿ ਪੂਰੇ ਪੰਜਾਬ ਦੇ ਵਿੱਚ ਵਧੀਆ ਬੱਦਲਵਾਈ ਹੈ, ਜਿਸ ਦੇ ਕਾਰਨ ਪੂਰੇ ਪੰਜਾਬ ਦੇ ਵਿੱਚ ਮੀਂਹ ਹੋਣ ਦੀ ਉਮੀਦ ਹੈ ਤੇ ਗਰਮੀ ਤੋਂ ਰਾਹਤ ਪੰਜਾਬ ਵਾਸੀਆਂ ਨੂੰ ਮਿਲਦੀ ਹੋਈ ਦਿਖਾਈ ਦੇ ਰਹੀ ਹੈ ਜੀ। ਆਖਰੀ ਦਿਨ ਯਾਨੀ ਕਿ ਚੌਦਾਂ ਅਗਸਤ ਦੀ ਅਗਰ ਗੱਲ ਕੀਤੀ ਜਾਵੇ ਤਾਂ ਬਹੁਤ ਤਗੜਾ ਸਿਸਟਮ ਪੰਜਾਬ ਦੇ ਵਿੱਚ ਲੱਗਣ ਜਾ ਰਿਹਾ, ਜੋ ਕਿ ਹਿਮਾਚਲ ਵੱਲੋਂ ਆਵੇਗਾ। ਤੁਸੀਂ ਦੇਖ ਰਹੇ ਹੋ ਲਗਭਗ ਪੰਜਾਬ ਦਾ ਪੰਜਾਹ ਪਰਸੈਂਟ ਹਿੱਸਾ ਇਸ ਤਰੀਕੇ ਨਾਲ, ਜਿਹਦੇ ਵਿੱਚ ਸਭ ਤੋਂ ਵੱਧ ਮੀਂਹ ਪਠਾਨਕੋਟ ਵਿੱਚ ਦੇਖਣ ਨੂੰ ਮਿਲੇਗਾ। ਤੇ ਨਾਲ ਦੀ ਨਾਲ ਅਗਰ ਗੱਲ ਕੀਤੀ ਜਾਵੇ ਤਾਂ ਪਠਾਨਕੋਟ ਤੋਂ ਇਲਾਵਾ ਮੇਨ ਜਿਹੜੇ ਮੀਂਹ ਵਾਲੇ ਜ਼ਿਲ੍ਹੇ ਹਨ ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਫਤਿਹਗੜ੍ਹ, ਮੋਹਾਲੀ ਅਤੇ ਪਟਿਆਲਾ, ਇਹਨਾਂ ਵਿੱਚ ਚੌਦਾਂ ਅਗਸਤ ਨੂੰ ਬਹੁਤ ਵਧੀਆ ਮੀਂਹ, ਭਾਰੀ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਇਸ ਤਗੜੇ ਮੀਂਹ ਦੇ ਕਾਰਨ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਆਵੇਗੀ। ਬਾਕੀ ਪੰਜਾਬ ਵਿੱਚ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ, ਤਰਨਤਾਰਨ, ਸੰਗਰੂਰ ਵਿੱਚ ਵੀ ਇੱਕ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਹਲਕਾ ਦਰਮਿਆਨਾ ਬੱਦਲਵਾਈ ਵਾਲਾ ਮੀਂਹ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ ਤੇ ਇਸ ਇਲਾਕੇ ਵਿੱਚ ਵੀ ਠੀਕ ਠਾਕ ਮੀਂਹ ਹੋਣ ਦੀ ਉਮੀਦ ਹੈ। ਫਿਰੋਜ਼ਪੁਰ, ਫਾਜ਼ਿਲਕਾ, ਮੋਗਾ, ਫਰੀਦਕੋਟ, ਮੁਕਤਸਰ, ਬਠਿੰਡਾ, ਬਰਨਾਲਾ ਤੇ ਨਾਲ ਦੀ ਨਾਲ ਅਗਰ ਗੱਲ ਕੀਤੀ ਜਾਵੇ ਤਾਂ ਮਾਨਸਾ ਜ਼ਿਲ੍ਹੇ ਦੀ, ਇਹਨਾਂ ਵਿੱਚ ਵੀ ਠੀਕ ਠਾਕ ਮੀਂਹ ਹੋ ਸਕਦਾ ਜੋ ਫਿਲਹਾਲ ਸਿਸਟਮ ਪ੍ਰਾਪਤ ਹੋਏ ਨੇ। ਬੇਸ਼ੱਕ ਸਾਉਣ ਦਾ ਮਹੀਨਾ ਕਿਤੇ ਨਾ ਕਿਤੇ ਖਤਮ ਹੋਣ ਵਾਲਾ, ਪਰ ਹੁਣ ਮੀਂਹਾਂ ਦੀ ਲੜੀ ਹੈ ਜਿਹੜੀ ਉਹ ਦੁਬਾਰਾ ਤੋਂ ਚਾਲੂ ਹੁੰਦੀ ਦਿਖਾਈ ਦੇ ਰਹੀ ਹੈ। ਇਹ ਸੀ ਜੀ ਅਪਡੇਟ ਪੰਜਾਬ ਦੇ ਵਿੱਚ ਮੌਸਮ ਦੇ ਹਾਲਾਤਾਂ ਦੀ। ਇਸ ਤੋਂ ਇਲਾਵਾ ਕੋਈ ਅਗਰ ਤੇ ਅਲੱਗ ਤੇ ਜਾਣਕਾਰੀ ਸਾਂਝੀ ਕਰਨ ਦੀ ਜ਼ਰੂਰਤ ਹੋਈ ਜਾਂ ਕੋਈ ਅਲੱਗ ਰਿਪੋਰਟ ਆਈ ਤਾਂ ਉਹ ਜਾਣਕਾਰੀ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਦੇ ਉੱਪਰ, ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।